ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਜਸਵੀਰ ਸਿੰਘ ਘਨੌਲੀ ਅੱਜ ਨਾ ਰੇਲਵੇ ਸਟੇਸ਼ਨ ਘਨੌਲੀ 'ਤੇ ਖੜ੍ਹਾ। ਦੇਖੋ ਜੀ, ਇਹ ਤੁਹਾਨੂੰ ਇੱਕ ਚੀਜ਼ ਦਿਖਾਉਂਦਾ। ਦੇਖੋ, ਘਨੌਲੀ ਦਾ ਇੱਕ ਰੇਡੀਅਮ ਵਾਲਾ ਹੈ ਨਾ ਬੋਰਡ ਲੱਗਿਆ ਵਾ, ਅਤੇ ਉੱਥੇ ਦੇਖੋ ਸ਼ਰਾਰਤੀ ਅਨਸਰਾਂ ਵੱਲੋਂ, ਹੁਣ ਸ਼ਰਾਰਤੀ ਅਨਸਰਾਂ ਵੱਲ ਵਿੱਚ ਨਿਆਣੇ ਵੀ ਹੋ ਸਕਦੇ ਆ, ਸਿਆਣੇ ਵੀ ਹੋ ਸਕਦੇ ਆ, ਮੇਰੇ ਵਰਗੇ ਨੌਜਵਾਨ ਵੀ ਹੋ ਸਕਦੇ ਆ। ਆਹ ਦੇਖੋ ਜੀ, ਪੱਥਰ ਮਾਰ ਮਾਰ ਕੇ ਇਹ ਸਾਰਾ ਕੁਛ ਬੋਰਡ ਦਾ ਸੱਤਿਆਨਾਸ਼, ਯਾਨੀ ਆਹ ਦੇਖੋ ਜੀ, ਤੋੜਤਾ ਬੋਰਡ। ਇਹ ਰੇਡੀਅਮ ਦੇਖੋ ਜੀ, ਆਹ ਆਹ ਦੇਖੋ ਜੀ, ਇਹ ਸਾਰਾ ਆਹ ਦੇਖੋ, ਪੱਥਰ ਦਿਖਾ ਦਿੰਦਾ ਤੁਹਾਨੂੰ ਮੈਂ, ਇਹ ਸਾਰੇ ਪੱਥਰ ਮਾਰੇ ਵੇ। ਅਤੇ ਇਹਦਾ ਸਰਵਜਨਕ ਜਗ੍ਹਾ ਦਾ ਵਿੱਚ ਨਾ ਆਪਾਂ ਥੁੱਕ ਸਕਦੇ ਆ, ਨਾ ਇੱਦਾਂ ਦੀ ਸ਼ਰਾਰਤਾਂ ਕਰ ਸਕਦੇ, ਕਿਉਂਕਿ ਇਹ ਸੈਂਟਰ ਦਾ ਮਹਿਕਮਾ ਰੇਲਵੇ ਹੈ ਨਾ। ਇਹਨੂੰ ਸਾਫ਼ ਸੁਥਰਾ ਰੱਖਣ ਵੀ ਸਾਨੂੰ ਯੋਗਦਾਨ ਦੇਣਾ ਚਾਹੀਦਾ, ਨਾ ਕਿ ਇਹ ਬੋਰਡ ਭ ਭੰਨਣਾ ਚਾਹੀਦਾ ਪੱਥਰਾਂ ਨਾਲ, ਹੈ ਨਾ। ਅਤੇ ਇਹ ਬਹੁਤ ਗੰਭੀਰ ਵਿਸ਼ਾ, ਕਿਉਂ ਅਸੀਂ ਇੱਦਾਂ ਕਿਉਂ ਕਰਦੇ ਹਾਂ? ਇਹ ਦੇਖੋ ਜੀ, ਇਹ ਭੰਨੇ ਵੇ ਆ, ਇਹ ਬੋਰਡ ਭੰਨਤਾ ਰੇਡੀਅਮ ਦਾ। ਤਾਂ ਜੋ ਇਹ ਰੇਡੀਅਮ ਦਾ ਬੋਰਡ ਤੁਹਾਨੂੰ ਪਤਾ ਹੀ ਹੈ, ਰਾਤ ਨੂੰ ਜਦੋਂ ਬਹੁਤ ਚਮਕਦਾ ਹੁੰਦਾ, ਜਦੋਂ ਅਸੀਂ ਟ੍ਰੇਨ 'ਤੇ ਜਾਂਦੇ ਵੀ ਕਿਹੜਾ ਸਟੇਸ਼ਨ ਆ ਗਿਆ ਨਾ। ਪਰ ਇਹ ਵਿਚਾਰਾ ਬੋਰਡ ਦਾ ਹੀ ਸੱਤਿਆਨਾਸ਼ ਅਸੀਂ ਕਰਤਾ। ਇੰਨੀ ਕੁ ਸਾਡੀ ਇਹ ਆ, ਇੰਨੀ ਕੁ ਸਾਨੂੰ ਅਕਲ ਆ, ਇੰਨੇ ਕੁ ਸਾਨੂੰ ਆਪਣੇ ਗੁਣ ਦਿੱਤੇ ਵੇ ਆ ਨਾ, ਮਾਤਾ ਪਿਤਾ ਨੇ ਸੰਸਕਾਰ ਦਿੱਤੇ ਵੇ ਵੀ ਇਹ ਚੀਜ਼ਾਂ ਜਿਹੜੀਆਂ ਪ੍ਰਾਈਵੇਟ ਆਪਣੀਆਂ ਸਰਵਜਨਕ ਜਗ੍ਹਾ ਹੈ ਜਾਂ ਸਰਕਾਰੀ ਸਰਵਜਨਕ ਜਗ੍ਹਾ, ਇਹ ਇਹ ਚੱਕਰ ਹੈ ਜੀ। ਕਹਿਣ ਦਾ ਮਤਲਬ ਇਹ ਸਰਵਜਨਕ ਜਗ੍ਹਾ ਦਾ ਆਪਾਂ ਨੁਕਸਾਨ ਨਾ ਕਰੀਏ, ਆਪਣੇ ਪਿੰਡ ਨੂੰ, ਆਪਣੇ ਸਮਾਜ ਨੂੰ ਸੋਹਣਾ ਰੱਖਣ ਵਿੱਚ ਆਪਣਾ ਯੋਗਦਾਨ ਪਾਈਏ। ਮੈਨੂੰ ਪਤਾ ਲੱਗਿਆ ਸੀ ਕਿ ਭਾਜੀ ਬੋਰਡ ਬਹੁਤ ਰੇਡੀਅਮ ਵਾਲਾ ਭੰਨਤਾ ਕਿਸੇ ਨੇ ਪੱਥਰਾਂ ਨਾਲ, ਤਾਂ ਮੈਂ ਇੱਥੇ ਆਇਆ ਸੀ। ਕਿਉਂਕਿ ਦੇਖੋ ਜੀ, ਆਹ ਪੱਥਰ ਪਏ ਆ ਜੀ, ਦਿਖਾ ਸਕਦਾ ਤੁਹਾਨੂੰ। ਅਤੇ ਇੱਥੇ ਲੋਕ ਵੀ ਜਿਹੜੇ ਵਿਚਾਰੇ ਆਉਂਦੇ ਆ ਆਪਣੇ ਬਜ਼ੁਰਗ ਸ਼ਾਮ ਨੂੰ, ਉਹ ਵੀ ਇਕੱਤਰ ਹੋਏ ਨੇ ਅਤੇ ਉਹ ਵੀ ਇਸ ਚੀਜ਼ ਦੀ, ਇਸ ਘਟਨਾ ਦੀ ਇਹ ਨਿਖੇਧੀ ਕਰ ਰਹੇ ਨੇ, ਕਿਉਂ ਇਹ ਜਿਹੜੀ ਸਰਵਜਨਕ ਜਗ੍ਹਾ ਹੈ, ਇਹਨੂੰ ਨਾ ਨੁਕਸਾਨ ਪਹੁੰਚਾਇਆ ਜਾਵੇ, ਨਾ ਹੀ ਇੱਥੇ ਥੁੱਕਿਆ ਜਾਵੇ, ਨਾ ਹੀ ਬੀੜੀ ਸਿਗਰਟ ਪੀ ਜਾਵੇ ਅਤੇ ਨਾ ਹੀ ਇਸ ਨੂੰ ਯਾਨੀ ਸ਼ੁੱਧ ਰੱਖਿਆ ਜਾਵੇ, ਹੈ ਨਾ, ਸਾਫ਼ ਸੁਥਰਾ ਰੱਖਿਆ ਜਾਵੇ। ਤਾਂ ਜੋ ਆਹ ਦੇਖੋ ਜੀ, ਇਹ ਆਪਣੇ ਮੋਹਤਬਰ ਇਕੱਠੇ ਹੋਏ। ਕਿਆ ਕਹਿਣਾ ਚਾਹੋਗੇ ਜੀ? ਹਾਂਜੀ।
ਹਾਂਜੀ, ਅਸੀਂ ਨਿਮਰਤਾ ਸਹਿਤ ਬੇਨਤੀ
ਹਾਂਜੀ।
ਅਸੀਂ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਕਿ ਸਟੇਸ਼ਨ ਦੇ ਜਿਹੜੇ ਬੋਰਡ ਆ, ਇਹਨਾਂ ਦੀ ਤਸੱਲੀ ਬਖਸ਼ ਰਿਪੇਅਰ ਕਰਾਈ ਜਾਵੇ ਤੇ ਜਿਹੜੇ ਸ਼ਰਾਰਤੀ ਅਨਸਰ ਆ, ਉਹ ਦੇਖੋ ਤੁਹਾਡੇ ਸਾਹਮਣੇ ਕਿੱਡੇ ਕਿੱਡੇ ਪੱਥਰ ਮਾਰਦੇ ਆ ਸਵੇਰੇ ਸ਼ਾਮ, ਕੋਈ ਇਹਦੀ ਪਰਵਾਹ ਨਹੀਂ ਕਰਦਾ, ਇੱਥੇ ਗੰਦ ਮੰਦ ਸਿੱਟਦੇ ਆ ਤੇ ਸਟੇਸ਼ਨ ਦੀ ਸਫਾਈ ਹੋਣੀ ਚਾਹੀਦੀ ਹੈ। ਬਾਕੀ ਜਿੰਨਾ ਵੀ ਲੋਕਾਂ ਨੂੰ ਧਿਆਨ ਰੱਖਣਾ ਚਾਹੀਦਾ ਸਟੇਸ਼ਨ ਦੀ ਸਫਾਈ ਬਾਰੇ, ਉਹਨਾਂ ਰੱਖਿਆ ਜਾਵੇ। ਸਿਆਣੇ ਬਜ਼ੁਰਗ ਘੁੰਮਦੇ ਆ, ਫਿਰਦੇ ਆ, ਸੈਰ ਕਰਦੇ ਆ, ਉਹਨਾਂ ਲਈ ਬੜੀ ਮੁਸ਼ਕਲ ਆ ਜਾਂਦੀ, ਪੈਰਾਂ ਹੇਠ ਪੱਥਰ ਵੱਜਦੇ ਆ ਤੇ ਉਹ ਗਿਰ ਜਾਂਦੇ ਆ। ਬਾਕੀ ਸੱਟਾਂ ਪੱਟਾਂ ਤੇ ਬਚਾਅ ਕਰਨਾ ਚਾਹੀਦਾ ਹੈ।
ਤੇ ਇਹ ਤੁਸੀਂ ਕਿਵੇਂ ਦੇਖਦੇ ਆ ਇਹ ਘਟਨਾ ਨੂੰ? ਕਿਉਂਕਿ ਇਹ ਰੇਡੀਓ ਵਾਲਾ ਬੋਰਡ ਦੇਖੋ ਤੋੜਤਾ, ਪੱਥਰ ਵੀ ਦਿਖਾ ਰਿਹਾ ਤੁਹਾਨੂੰ। ਤੇ ਰੇਡੀਅਮ ਵਾਲਾ ਬੋਰਡ ਆ, ਇਹ ਕਿੰਨਾ ਸੋਹਣਾ ਲੱਗਿਆ ਸੀ ਤੇ ਇਹ ਤੋੜ ਦਿੱਤਾ। ਤੇ ਆਹ ਆਹ ਦੇਖੋ ਜੀ, ਪੱਥਰ ਦਿਖਾ ਨਾ।
ਕਿੱਡੇ ਕਿੱਡੇ ਪੱਥਰ ਆ।
ਹਾਂਜੀ।
ਇਹ ਦੇਖੋ ਕਿੱਡੇ ਕਿੱਡੇ ਪੱਥਰ ਹੈ, ਇਹ ਬੋਰਡ ਤੇ ਪੱਥਰ ਵੱਜਦੇ ਆ, ਠੀਕ ਹੈ।
ਤੇ ਹਾਂਜੀ ਹਾਂਜੀ।
ਹਾਂ, ਅਸੀਂ ਇਹੀ ਦੇਖ ਸਕਦੇ ਕਮ ਤੇ ਕਮ ਸਟੇਸ਼ਨ ਮਾਸਟਰਾਂ ਨੂੰ ਇਹਦੀ ਜਾਂਚ ਕਰਨੀ ਚਾਹੀਦੀ ਹੈ, ਗੇੜਾ ਕੱਢਣਾ ਚਾਹੀਦਾ ਸਾਰਿਆਂ ਨੂੰ, ਇਹਦੀ ਰੱਖਿਆ ਕਰਨੀ ਚਾਹੀਦੀ ਹੈ।
ਠੀਕ ਹੈ ਜੀ।
ਐਡੇ ਐਡੇ ਪੱਥਰ।
ਤੇ ਹਾਂਜੀ।
ਠੀਕ ਹੈ। ਕੋਈ ਕਾਨੂੰਨੀ ਕਾਰਵਾਈ ਹੋ ਨਹੀਂ ਰਹੀ। ਬਾਕੀ ਸਟੇਸ਼ਨ ਦਾ ਬਹੁਤ ਹੀ ਧਿਆਨ ਰੱਖਿਆ ਜਾਵੇ।
ਠੀਕ ਹੈ ਜੀ। ਕਿਆ ਕਹਿਣਾ ਚਾਹੋਗੇ? ਦੇਖੋ ਆਹ ਤੁਹਾਡੇ ਸਾਹਮਣੇ ਇਹ ਰੇਡੀਅਮ ਵਾਲਾ ਬੋਰਡ ਕਿੰਨਾ ਸੋਹਣਾ ਸੀ।
ਇਹ ਆਪਣਾ ਸਾਰਿਆਂ ਦਾ ਫਰਜ਼ ਬਣਦਾ, ਵੈਸੇ ਬੱਚਿਆਂ ਦਾ ਕੰਮ ਹੈ ਇਹ।
ਅੱਛਾ ਜੀ।
ਫਰਜ਼ ਸਾਡਾ ਸਾਰਿਆਂ ਦਾ।
ਕਿਆ ਪਤਾ ਸਿਆਣੇ ਵੀ ਹੋ ਸਕਦੇ, ਇਹ ਆਪਾਂ ਇਹ ਆਪਾਂ ਗੈ- ਅੰਦਾਜ਼ਾ ਨਹੀਂ ਲਾ ਸਕਦੇ, ਕਿਆ ਪਤਾ ਸਿਆਣਾ ਵੀ ਇਸ ਵਿੱਚ ਹੋ ਸਕਦਾ ਹੈ, ਨਿਆਣਾ ਵੀ ਹੋ ਸਕਦਾ ਹੈ।
ਨਿਆਣੇ ਖੇਲਦੇ ਖੂਲਦੇ ਉਹੀ ਕਰਦੇ ਹਨ। ਬਾਕੀ ਸਟਾਫ ਹੈ ਜੋ ਇਸ ਪਾਸੇ ਗੌਰ ਬਹੁਤ ਘੱਟ ਕਰ ਰਿਹਾ ਸੀ, ਉਹਨੂੰ ਕਹਿ ਵੀ ਚੁੱਕੇ ਹਾਂ ਇਹ ਚੀਜ਼ਾਂ, ਬਹੁਤ ਵਾਰ ਕਹਿ ਚੁੱਕੇ ਹਾਂ, ਪਰ ਉਹ ਗੌਰ ਨਹੀਂ। ਆਪਣੇ ਤੋਂ ਪੱਧਰ ਤੇ ਵੀ ਅਸੀਂ ਕੋਸ਼ਿਸ਼ ਕਰਨੀ ਚਾਹੀਦੀ, ਉਹਨਾਂ ਸਾਰਿਆਂ ਨੂੰ ਹੀ ਕੋਸ਼ਿਸ਼ ਕਰਨੀ ਚਾਹੀਦੀ ਆਪਾਂ ਇਹ ਚੀਜ਼-
ਇਹ ਜਿਹੜੇ ਸ਼ਰਾਰਤੀ ਅਨਸਰ ਆ, ਜਿਹੜਾ ਮਤਲਬ ਕੋਈ ਵੀ ਆਪਣੇ ਸਰਵਜਨਿਕ ਜਗ੍ਹਾ ਨੂੰ ਨੁਕਸਾਨ ਪਹੁੰਚਾਉਂਦੇ ਆ, ਤੇ ਕਿਆ ਕਹਿਣਾ ਚਾਹੋਗੇ ਜੀ, ਕਿਵੇਂ ਇਸ ਨੂੰ ਸੇਫ ਰੱਖਿਆ ਜਾ- ਜਾ ਸਕਦਾ ਹੈ?
ਸਮਾਜ ਵਾਸਤੇ ਗਲਤ ਹੈ।
ਆਪਣੇ ਸਾਰਿਆਂ ਦਾ ਫਰਜ਼ ਬਣਦਾ ਵੀ ਆਪਾਂ ਜਿਹੜੇ ਸੈਰ ਕਰਦੇ ਆ ਉਹ ਸਾਰੇ ਥੋੜੀ ਇਹੋ ਜਿਹੀਆਂ ਗੌਰ ਰੱਖਣ ਇਹੋ ਜਿਹੀਆਂ ਚੀਜ਼ਾਂ ਦੀ।
ਹਾਂਜੀ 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 ਹਾਂਜੀ। ਤੇ ਕੀ ਇਹ ਜੀ ਇਹ ਇਕੱਤਰ ਹੋਏ ਜੀ। ਹਾਂਜੀ, ਕਿਆ ਕਹਿਣਾ ਚਾਹੋਗੇ ਜੀ? ਵਾਹ ਜੀ। ਤੇ ਇਹ- ਇਹ ਦੇਖੋ ਜੀ, ਇਹ ਸਾਰਾ ਪੱਥਰ ਪਏ ਨੇ ਤੇ ਉਮੀਦ ਕਰਾਂਗੇ ਕਿ ਅੱਗੇ ਤੋਂ ਇਹੋ ਜਿਹੇ ਕੰਮ ਨਾ ਹੋਵੇ, ਚਾਹੇ ਨਿਆਣੇ ਆ, ਚਾਹੇ ਸਿਆਣੇ ਆ, ਚਾਹੇ ਮੇਰੇ ਵਰਗੇ ਤੋਂ ਕੋਈ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ, ਕਿਉਂਕਿ ਇਹ ਗਲਤ ਗੱਲ ਆ। ਸਰਵਜਨਿਕ ਜਗ੍ਹਾ ਨੂੰ ਨੁਕਸਾਨ ਪਹੁੰਚਾਉਣਾ ਸਭ ਤੋਂ ਵੱਡਾ ਅ, ਦੋਸ਼ ਮੰਨਿਆ ਜਾਂਦਾ, ਕਿਉਂਕਿ ਸਾਡਾ ਫਰਜ਼ ਆ ਆਪਣੇ ਆਲੇ ਦੁਆਲੇ ਨੂੰ, ਆਪਣੇ ਪਿੰਡ ਨੂੰ, ਆਪਣੇ ਮੁਹੱਲੇ ਨੂੰ, ਆਪਣੇ ਸਮਾਜ ਨੂੰ, ਆਪਣੇ ਘਰ ਘਰ ਨੂੰ ਆਪਾਂ ਜੇ ਇੱਕ ਵੀ ਮਾੜਾ ਜਿਹਾ ਕੋਈ ਚੀਜ਼ ਟੁੱਟ ਜਾਵੇ ਤਾਂ ਨੀਂਦ ਨਹੀਂ ਆਉਂਦੀ ਰਾਤ ਨੂੰ, ਹੈ ਨਾ, ਵੀ ਆਹ ਕਿਆ ਹੋ ਗਿਆ। ਪਰ ਹੁਣ ਦੇਖੋ ਤੁਸੀਂ, ਐਡਾ ਬੜਾ ਇੱਕ ਪਤਾ ਨਹੀਂ ਕਿੰਨੇ ਦਾ ਹੋਣਾ ਬੋਰਡ ਇਹ ਰੇਡੀਅਮ ਵਾਲਾ। ਚਾਹੇ ਇਹ ਸਰਕਾਰ ਦੇ ਪੈਸੇ ਆ, ਸੈਂਟਰ ਸਰਕਾਰ ਦੇ ਪੈਸੇ ਆ, ਇਹਨੂੰ ਆਪਾਂ ਨੁਕਸਾਨ ਨਹੀਂ ਪਹੁੰਚਾਈਏ, ਠੀਕ ਆ। ਇਹ ਆਪਾਂ ਆਪਣੇ ਆਪ ਨੂੰ, ਸਮਾਜ ਨੂੰ, ਆਹ ਦੇਖੋ ਲਿਫਾਫੇ ਗੰਦ ਮੰਦ ਨਾ ਗਿਰੀਏ, ਡਸਟਬਿਨ ਰੱਖੇ ਹੋਏ, ਡਸਟਬਿਨਾਂ 'ਚ ਪਾਓ ਅਤੇ ਸਾਫ਼ ਸੁਥਰਾ ਰੱਖੀਏ ਆਪਣੇ ਸਮਾਜ ਨੂੰ, ਤਾਂ ਜੋ ਸਾਤੇ ਕੁਝ ਵੀ ਇਹ ਸਿੱਖ ਲੈਣ, ਸਿੱਖਿਆ ਲੈਣ ਲੋਕ ਵੀ ਆਹ ਦੇਖੋ ਜੀ, ਅੱਜ ਇਹਨਾਂ ਨੇ ਆਪਣਾ ਸਮਾਜ ਕਿੰਨਾ ਸੋਹਣਾ ਰੱਖਿਆ ਹੋਇਆ। ਪਰ ਇੱਦਾਂ ਜਦੋਂ ਕੰਮ ਕਰਾਂਗੇ ਤਾਂ ਕਹਿਣ ਦਾ ਮਤਲਬ ਚਾਰੇ ਪਾਸੇ ਆਪਣੀ ਨਿਖੇਧੀ ਹੋਵੇਗੀ। ਤਾਂ ਉਮੀਦ ਕਰਦਾ ਵੀ ਅੱਜ ਇਹੋ ਜਿਹੇ ਕੰਮ ਨਾ ਹੋਵੇ ਅਤੇ ਬਾਕੀ ਜਿਨ੍ਹਾਂ ਨੇ ਇਹ ਕੰਮ ਕਰਿਆ ਉਹਨਾਂ ਪਰ ਕਾਰਵਾਈ ਹੋਵੇ, ਹੈ ਨਾ, ਜਿਹੜੇ ਇਹ ਜੋ, ਕਿਉਂਕਿ ਸਮਾਜ ਨੂੰ ਸਾਫ਼ ਸੁਥਰਾ ਰੱਖਣ ਵਾਲੇ ਲੋਕ ਘੱਟ ਨੇ, ਗੰਧਲਾ ਕਰਨ ਵਾਲੇ ਜ਼ਿਆਦਾ ਨੇ। ਇਸ ਕਰਕੇ ਆਪਾਂ ਇਹੋ ਜਿਹੇ ਕੰਮ ਕਰਨ ਤੋਂ ਗੁਰੇਜ਼ ਕਰੀਏ ਜੀ। ਸਤਿ ਸ਼੍ਰੀ ਅਕਾਲ ਜੀ, ਜਸਵੀਰ ਸਿੰਘ ਘਨੌਲੀ।